ਪੰਜਾਬ ਵਿੱਚ ਜਿਹੜੇ ਵਿਦਵਾਨ ਹੈ, ਉਹਨਾਂ ਦੀ ਗਿਣਤੀ ਜ਼ਿਆਦਾ ਵਧ ਗਈ ਤੇ ਸੁਣਨ ਸ਼ਕਤੀ ਤੇ ਸੁਣਨ ਵਾਲਿਆਂ ਦੀ ਗਿਣਤੀ ਘਟ ਗਈ। ਆ ਜਿਹੜੀ ਇੱਕ ਬੀਬੀ ਮਾਰੀ ਹੈ ਇੱਥੇ ਗਲ ਘੋਟ ਕੇ ਕਮਰ ਕਸੇ ਨਾਲ, ਉਹਦੇ 4 ਲੱਖ ਫੋਲੋਵਰ ਸੀ ਤੇ ਅੱਜ ਉਹਦੇ 5 ਲੱਖ ਫੋਲੋਵਰ ਹੋ ਗਏ। ਜਦੋਂ ਅਸੀਂ ਮਾੜੇ ਕੰਮ ਨੂੰ ਵੇਖਦੇ ਆਂ, ਸਾਡੀ ਮੰਗ ਹੈ ਨਾ, ਤਾਂ ਮਰਨ ਤੋਂ ਬਾਅਦ ਇਹਦਾ ਮਤਲਬ 5 ਲੱਖ ਬੰਦੇ ਨੇ ਵੇਖੀ ਹੈ ਵੀ ਕੀ ਸੀ, ਕੀ ਗੱਲਬਾਤ ਸੀ। ਹੈ ਤਾਂ ਗੰਦ ਪਿੱਲ ਉਹ ਉਹਦੀਆਂ ਵੀਡੀਓ 'ਚ। ਤੇ ਹੁਣ ਜਿਹੜੀਆਂ ਜਿੰਨੇ ਆਪਾਂ ਆਈਡੀਆਂ ਤੇ ਦੇਖਦੇ ਆ, ਲੋਕ ਪੈਸੇ ਕਮਾਉਣ ਦੀ ਖਾਤਰ ਕੀ ਕੀ ਪਾਪੜ ਵੇਲਦੇ ਆ। ਕੋਈ ਨਹਾਉਣ ਵਾਲੇ 'ਚ ਨੰਗਾ ਖੜਾ ਹੈ, ਕੋਈ ਬੈਡਰੂਮ 'ਚ ਨੰਗਾ ਖੜਾ ਹੈ, ਕੋਈ ਕਿਤੇ ਖੜਾ ਹੈ, ਕੋਈ ਲੇਡੀਜ਼ ਆ, ਕੋਈ ਪਿਸ਼ਾਬ ਕਰੀ ਜਾਂਦੀ ਹੈ, ਉਹ ਗੱਡੀ ਰੋਕ ਕੇ ਉੱਥੇ ਵੀਡੀਓ ਬਣਾਈ ਜਾਂਦੇ। ਜਮਾਂ ਲੋਕਾਂ ਨੇ ਜਿਹੜੀ ਹੈਗੀ ਹੈ ਸ਼ਰਮ ਹਯਾ ਜਿਹੜੀ ਉਹ ਲਾਹਤੀ। ਦੇਖੋ, ਸਰੀਰਕ ਸੰਬੰਧ ਬਣੇ ਆ, ਕੋਈ ਪਰਦਾ ਹੁੰਦਾ, ਪਰ ਇਹ ਨਹੀਂ ਹੈਗਾ ਵੀ ਇੱਥੇ ਕੋਈ 5 ਸਾਲ ਦਾ ਬੱਚਾ ਵੇਖੇ ਤਾਂ ਉਹਨੂੰ ਆਪਾਂ ਇਸ ਰਸਤੇ ਪਾਈਏ। ਹੁਣ ਜਿਹੜੇ ਛੋਟੇ ਛੋਟੇ ਬੱਚੇ ਐ, ਉਹ ਕਲਾਸਾਂ ਲਾਉਂਦੇ ਨੇ ਆਪਦੇ ਮੋਬਾਈਲਾਂ ਦੇ ਉੱਪਰ, ਤੇ ਮੋਬਾਈਲ ਇੱਕ ਨੈਸੈਸਿਟੀ ਬਣ ਗਈ, ਲੋੜ ਬਣ ਗਈ, ਜਿਵੇਂ ਲੈਪਟਾਪ ਹੈ। ਮੋਬਾਈਲ ਵੀ ਇੱਕ ਸਭ ਤੋਂ ਵੱਡੀ ਲੋੜ ਬਣ ਗਈ। ਲੋਕਾਂ ਦੇ ਘਰਾਂ ਵਿੱਚ LCDਆਂ ਪਈਆਂ ਲੱਖ ਲੱਖ, 1.5 ਲੱਖ ਰੁਪਏ ਦੀਆਂ, ਉਹਨਾਂ ਨੂੰ ਅੱਜ ਤੱਕ ਕੋਈ ਚਲਾਉਂਦਾ ਨਹੀਂ। ਉਹਦੇ ਪਿੱਛੇ ਕਿਰਲੀਆਂ ਤੇ ਹੋਰ ਜਾਨਵਰ ਆ ਜਿਹੜੇ ਜਾਲੇ ਲਾਈ ਬੈਠੇ ਆ। ਮੋਬਾਈਲ ਆ ਜਿਹੜਾ ਬੰਦਾ 1 ਮਿੰਟ ਨਹੀਂ ਪਰੇ ਕਰ ਸਕਦਾ। ਜੇ ਬੰਦਾ ਮੋਬਾਈਲ ਘਰੇ ਭੁੱਲ ਗਿਆ ਨਾ, ਤਾਂ ਉਹਨੂੰ ਐ ਪਰਲੋ ਆ ਜਾਂਦੀ ਹੈ ਵੀ ਜਿਵੇਂ ਕੋਈ ਮਤਲਬ ਬੜਾ ਵੱਡਾ ਨੁਕਸਾਨ ਹੋ ਗਿਆ ਹੁੰਦਾ। ਹੁਣ ਅਸੀਂ ਵਿਦਵਾਨੀ ਕਰਨ ਵਾਲੇ ਬਹੁਤ ਐ, ਪਰਦੇ ਨਾਲ ਵੇਖਣ ਵਾਲੇ ਲੋੜ ਤੋਂ ਜ਼ਿਆਦਾ ਹੈ। ਸੈਕਸੀ ਵੀਡੀਓ ਦੇਖਦੇ ਆ ਜਿਹੜੇ। ਜਿੰਨੇ ਸਿਆਣੇ ਆ, ਗੁਰਮੁਖ ਕਹਾਉਂਦੇ ਆ, ਗੁਰਮਤਿ ਨਾਲ ਕਹਿੰਦੇ ਅਸੀਂ ਜੁੜੇ ਹੋਏ ਆ, ਓਨੇ ਉਹ ਜ਼ਿਆਦਾ ਵੇਖਦੇ ਆ ਤੇ ਫਿਰ ਉਹ ਤੇ ਵਿਚਾਰ ਕਰਦੇ। ਇਹਦਾ ਮਤਲਬ ਜਿੰਨਾ ਤੁਸੀਂ ਉਹ ਤੇ ਗਿਆਨ ਵੰਡ ਰਹੇ ਹੋ ਵੀ ਆਹ ਕਰ ਰਹੀ ਹੈ ਬੀਬੀ, ਆਹ ਕਰ ਰਹੀ ਹੈ, ਫਲਾਨਾ ਆਹ ਕਰ ਰਿਹਾ ਹੈ, ਇਹਦਾ ਮਤਲਬ ਤੁਸੀਂ ਧਿਆਨ ਨਾਲ ਉਹਨਾਂ ਚੀਜ਼ਾਂ ਨੂੰ ਵੇਖਦੇ ਹੋ, ਫਿਰ ਤੁਹਾਡੇ ਦਿਮਾਗ ਵਿੱਚ ਪ੍ਰਵੇਸ਼ ਹੁੰਦੀ ਹੈ, ਫਿਰ ਤੁਸੀਂ ਕਥਾ ਕਰਦੇ ਹੋ। ਹੁਣ ਜਿਹੜੇ ਬੰਦੇ ਵੇਖਦੇ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਵੀ ਯਾਰ ਕੀ ਚੱਲੀ ਜਾਂਦਾ। ਇਸ ਕਰਕੇ ਜਿਹੜੇ ਹੈਗੇ ਆ ਵੀਡੀਓ ਬਣਾਉਣ ਵਾਲੇ ਅਜੇ ਘੱਟ ਨੇ ਤੇ ਵੇਖਣ ਵਾਲੇ ਭਾਈ ਲੋੜ ਤੋਂ ਜ਼ਿਆਦਾ ਤੇ ਲੋੜ ਤੋਂ ਵੱਧ ਬੈਠੇ ਆ।
ਹੁਣ ਜਿਹੜੇ ਆਹ ਨਿਹੰਗ ਸਿੰਘਾਂ ਨੇ ਇਹ ਜਿਹੜੀ ਕੋਈ ਕਮਲ ਭਾਬੀ ਹੈ ਜਾਂ ਕੌਣ ਭਾਬੀ ਹੈ ਇਹ ਮਾਰੀ ਹੈ, ਇਹਦਾ ਮਤਲਬ ਵੀ ਇਹਦੀ ਕੱਲੀ ਕੱਲੀ ਵੀਡੀਓ ਵੇਖਦੇ ਰਹੇ ਆ ਨਾ, ਇੰਤਜ਼ਾਰ ਕਰਦੇ ਰਹੇ ਵੀ ਅੱਜ ਕੈ ਵਜੇ ਕਿੰਨੇ ਮਿੰਟਾਂ ਤੇ ਪਾਊਗੀ, ਫਿਰ ਵੇਖੀਏ, ਫਿਰ ਆਪਾਂ ਇਹਦਾ ਜਿਹੜਾ ਅੱਗੇ ਲੋਕਾਂ ਨੂੰ ਦੱਸਾਂਗੇ। ਵੀ ਤੁਸੀਂ ਵੇਖੋ ਹੀ ਨਾ। ਅਸੀਂ ਜਦੋਂ ਵੇਖਦੇ ਹਾਂ, ਵੇਖਦੇ ਹਾਂ, ਮਨ ਤੇ ਫਿਰ ਅਸਰ ਹੁੰਦਾ। ਅਸਰ ਹੈ ਜਿਹੜਾ ਉਹ ਕਦੇ ਬੇਅਸਰ ਨਹੀਂ ਹੁੰਦਾ। ਇਸ ਕਰਕੇ ਇਸ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਸਰਕਾਰ ਚਾਹੇ ਤਾਂ ਕੁਝ ਕੰਟੈਂਟ ਹੈ ਜਿਹੜੇ ਉਹਨਾਂ ਨੂੰ ਬੈਨ ਕਰ ਸਕਦੀ ਹੈ, ਜਿਵੇਂ ਟਿਕਟੌਕ ਬੈਨ ਹੋ ਗਈ ਸੀ। ਸਰਕਾਰ ਚਾਹੇ ਤਾਂ ਕ੍ਰਾਈਮ ਨੂੰ ਠੱਲ ਪਾ ਸਕਦੀ ਹੈ। ਕਿਉਂ ਕੋਈ ਕਿਸੇ ਨੂੰ ਮਾਰੂਗਾ, ਕਿਉਂ ਕੋਈ ਮਰੂਗਾ? ਸਾਈਬਰ ਸੈੱਲ ਨੂੰ ਉਹਦੀਆਂ ਪਾਵਰਾਂ ਦਿੱਤੀਆਂ ਜਾਣ ਤੇ ਉਹਦੇ ਨਿਯਮ ਆ ਜਿਹੜੇ ਸਰਕਾਰ ਆ ਸਾਡੀ ਲਾਗੂ ਕਰੇ ਤੇ ਭਾਈ ਵੀ ਆਹ ਜੇ ਕੋਈ ਇਹੋ ਜਿਹੇ ਅਸ਼ਲੀਲ ਵੀਡੀਓ ਆਉਂਦੀਆਂ ਤਾਂ ਐਟੋਮੈਟਿਕਲੀ ਜਿਹੜਾ ਹੈਗੀ ਉਹਦੀ ਵੀਡੀਓ ਉੱਡ ਜਾਵੇ ਤੇ ਜਿਹੜਾ ਹੈਗਾ ਅਕਾਊਂਟ ਹੈ ਬਲੌਕ ਹੋ ਜੇ। ਜਦੋਂ ਆਪਾਂ ਕਿਸੇ ਸਟੇਟ ਦੇ ਵਿੱਚ, ਕਿਸੇ ਦੇਸ਼ ਦੇ ਵਿੱਚ ਕਿਸੇ ਚੀਜ਼ ਨੂੰ ਪ੍ਰਵੇਸ਼ ਕਰਦੇ ਹਾਂ, ਕੋਈ ਐਪ ਨੂੰ ਪ੍ਰਵੇਸ਼ ਕਰਦੇ ਹਾਂ, ਕੋਈ ਸੌਫਟਵੇਅਰ ਬਣਦਾ, ਉਹਦੇ ਨਿਯਮ ਹੁੰਦੇ ਆ ਵੀ ਆਹ ਭਾਈ ਚੀਜ਼ ਸਾਡੀ ਜਿਹੜੀ ਇਸ ਤਰ੍ਹਾਂ ਹੈਗੀ ਹੈ, ਇਹਦੇ ਵਿੱਚ ਆਹ ਚੀਜ਼ਾਂ ਕਰ ਸਕਦੇ ਹਾਂ। ਤੇ ਸਰਕਾਰ ਨੂੰ ਇਹ ਤੇ ਕਰ ਦੇਣਾ ਚਾਹੀਦਾ, ਕਿਉਂਕਿ ਸਰਕਾਰ ਕਿਉਂ ਨਹੀਂ ਕਰ ਰਹੀ? ਸਰਕਾਰ ਜੇ ਇਹਨਾਂ ਚੀਜ਼ਾਂ ਨੂੰ ਬੰਦ ਕਰਦੀ ਹੈ, ਲੋਕਾਂ ਦਾ ਧਿਆਨ ਆ ਜਿਹੜੇ ਸਰਕਾਰੀ ਕੰਮਾਂ ਕਾਜਾਂ ਤੇ ਹੋ ਜਾਊਗਾ ਤੇ ਲੋਕ ਰੌਲਾ ਪਾਉਂਦੇ ਆ। ਇਹਨਾਂ ਲੋਕਾਂ ਦੇ ਧਿਆਨ ਨੂੰ ਭਟਕਾ ਕੇ ਦੂਜੇ ਪਾਸੇ ਲਾਉਣ ਦਾ ਕੰਮ ਕਰਨਾ ਮੇਨ ਮਕਸਦ ਹੈ। ਅਗਲੇ ਦਾ ਨੈੱਟ ਵਿਕਦਾ, ਕੰਪਨੀਆਂ ਪੈਸੇ ਦਿੰਦੀਆਂ। ਜਿਹੜਾ ਹੁਣ ਉੱਪਰ ਇੱਕ ਉਪਗ੍ਰਹਿ ਛੱਡਿਆ ਹੋਇਆ ਇਹਨਾਂ ਦਾ, ਉਹ 100-100 ਸਾਲ ਆ ਜਿਹੜਾ ਉਹ ਖਰਾਬ ਨਹੀਂ ਹੁੰਦਾ, ਮਤਲਬ ਉਹਦੀ ਜਿਹੜੀ ਐਕਸਪਾਇਰੀ ਡੇਟ ਨਹੀਂ ਆਉਂਦੀ ਤੇ ਲੱਖਾਂ ਰੁਪਈਆ ਲੋਕ ਜਿਹੜੇ ਹੈਗੇ ਆ ਉਹ ਕੰਪਨੀਆਂ ਲੋਕਾਂ ਤੋਂ ਕਮਾ ਰਹੀਆਂ। ਅਨਲਿਮਟਿਡ ਡਾਟਾ ਜਿਹੜੇ ਤੁਹਾਡੇ ਜੀਓ ਵਾਲੇ ਸੀ, ਇਹ ਪਹਿਲਾਂ ਫ੍ਰੀ ਦਿੰਦੇ ਸੀ, ਲਾਈਨਾਂ 'ਚ ਲੱਗ ਕੇ ਲੋਕਾਂ ਨੇ 2012, 13, 16 ਦੇ ਵਿੱਚ ਫ੍ਰੀ ਲਿਆ ਤੇ ਅੱਜ ਇਹੀ ਭਾਈ ਤੁਹਾਡੇ ਤੋਂ 400-400 ਰੁਪਈਏ ਦਾ ਰੀਚਾਰਜ ਹੈ ਜਿਹੜਾ ਮਹੀਨੇ ਦਾ ਕਰਦੇ ਆ, 1.5 GB data, unlimited ਕਾਲ 28 ਦਿਨਾਂ ਵਾਸਤੇ। ਤੇ ਲੱਖਾਂ ਲੋਕ ਦੇ ਮਗਰ ਲਾ ਲਏ ਨੇ ਉਹਨਾਂ ਨੇ ਫ੍ਰੀ ਦੀਆਂ ਸਕੀਮਾਂ ਦੇ ਕੇ। ਜਿਵੇਂ ਬਾਦਲ ਨੇ ਆਟਾ ਦਾਲ ਦਿੱਤੀ ਸੀ, ਥੋਥੋਂ ਤਾਂ ਫਰੀ ਦਾ ਲੈ ਕੇ ਵੀ ਨਹੀਂ ਕੁਛ ਬਣਿਆ, ਉਹਨੇ ਫਰੀ ਦਾ ਦੇ ਕੇ ਵੀ ਹਜ਼ਾਰਾਂ ਕਰੋੜ ਰੁਪਈਆ ਬਣਾ ਲਿਆ। ਇਸ ਕਰਕੇ ਜਿਹੜੀਆਂ ਕੰਪਨੀਆਂ ਇਹ ਲੋਕਾਂ ਦੇ ਅੱਖੀਂ ਘੱਟਾ ਪਾਉਂਦੀਆਂ। ਜਿਹੜੇ ਅਸੀਂ ਲੋਕ ਐ, ਛੋਟੀ ਸੋਚ ਦੇ ਮਾਲਕ ਐ, ਇੱਕ ਦੂਜੇ ਨਾਲ ਲੜ ਪੈਂਦੇ ਐ, ਕਿਸੇ ਦਾ ਮਾਰ ਦਿੰਦੇ ਆ, ਆਪ ਜੇਲ੍ਹ 'ਚ ਬਹਿ ਜਾਂਦਾ ਬੰਦਾ, ਦੋਨੇ ਘਰ ਉੱਜੜ ਗਏ। ਜਿਹਦਾ ਕਮਾਉਣ ਵਾਲਾ ਉਹ ਮਾਰਤਾ, ਜਿਹੜਾ ਇੱਧਰ ਕਮਾਉਣ ਵਾਲਾ ਉਹ ਜੇਲ੍ਹ 'ਚ ਬਹਿ ਗਿਆ, ਦੋਨੇ ਘਰ ਬਰਬਾਦ ਹੋ ਗਏ। ਕੰਪਨੀਆਂ ਦਾ ਕੀ ਗਿਆ? ਇਸ ਕਰਕੇ ਜਦੋਂ ਤੁਸੀਂ ਵੋਟਾਂ ਪਾਉਂਦੇ ਹੋ ਜਾਂ ਕੁਛ ਕਰਦੇ ਹੋ ਤਾਂ ਸਰਕਾਰ ਨੂੰ ਕਿਹਾ ਕਰੋ ਵੀ ਆਹ ਐਪਾਂ 'ਤੇ ਮੈਮੋਰੈਂਡਮ ਵਿਦ ਰੈਜੂਲੇਸ਼ਨ ਆ ਜਿਹੜਾ, ਆਹ ਚੀਜ਼ਾਂ ਨੂੰ ਪਾਸ ਕਰੋ ਜੀ, ਇਹ ਸਾਡੇ ਵਾਸਤੇ, ਸਾਡੇ ਹਿੱਤਾਂ ਵਾਸਤੇ ਮਾੜੀਆਂ। ਪਰ ਉਹ ਇੱਕ ਗੀਤ ਆਇਆ ਸੀ, ਉਹ ਕਹਿੰਦੇ ਸੀ ਚੋਰੀ ਚੋਰੀ ਜੱਟੀ ਚਮਕੀਲਾ ਸੁਣਦੀ। ਉਹ ਸੁਣਦੇ ਭਾਈ ਅਸੀਂ ਸਾਰੇ ਹਾਂ, ਸਵਾਦ ਹਰੇਕ ਭਾਲਦਾ, ਪਰ ਉਹ ਬੋਲਦਾ ਨਹੀਂ। ਜਦੋਂ ਰੌਲਾ ਪੈ ਜਾਂਦਾ, ਅੱਛਾ ਉਹ ਭਾਬੀ ਉਹ ਵੇਖੀ ਸੀ ਯਾਰ, ਹਾਂ ਇਹ ਭਾਬੀ ਉਹ ਭਾਬੀ। ਚਮਕੀਲਾ ਮਾਰਤਾ, ਕੀ ਲੱਚਰਤਾ ਘਟ ਗਈ? ਹੋਰ ਕਲਾਕਾਰ ਮਾਰਤੇ, ਕੀ ਉਹ ਸੱਭਿਆਚਾਰ ਜਾਂ ਉਹ ਲੱਚਰਤਾ ਜਾਂ ਉਹ ਜਿਹੇ ਗੀਤ ਘਟ ਗਏ? ਹੋਰ ਵੱਧ ਗਏ। ਜਿਵੇਂ ਇੱਕ ਅਲਟਰਾਸਾਊਂਡ ਮਸ਼ੀਨ ਆਈ ਸੀ, ਉਹਦੇ ਵਿੱਚ ਉੱਥੇ ਅੰਗ ਦੇਖੇ ਜਾਂਦੇ ਸੀ ਬੱਚੇ ਦੇ, ਭਾਈ ਬਣਿਆ ਕਿ ਨਾ ਬਣਿਆ, ਤੇ ਅਸੀਂ ਲੋਕਾਂ ਨੇ ਇਹਨੂੰ ਉਲਟ ਪਾ ਲਿਆ, ਮੁੰਡਾ ਕੁੜੀ ਦੱਸਦੀ ਹੈ ਜੀ। ਅਬ 50 ਡਾਕਟਰ ਅੰਦਰ ਬੈਠੇ ਜੇਲ੍ਹ 'ਚ, ਹਜੇ ਵੀ ਕੇਸ ਚੱਲੀ ਜਾਂਦੇ ਆ। ਇਸ ਕਰਕੇ ਅਸੀਂ ਮਾਨਸਿਕ ਤੌਰ 'ਤੇ ਆਪ ਬਿਮਾਰ ਹੈ, ਉਹਦਾ ਇਲਾਜ ਕਰਾਈਏ, ਉਹ ਤੋਂ ਦੂਰ ਹੋਈਏ। ਕੋਈ ਲੱਖਾਂ ਫਿਲਮਾਂ ਪਾਈ ਜਾਵੇ, ਲੱਖਾਂ ਕੋਈ ਵੀਡੀਓ ਪਾਈ ਜਾਵੇ, ਜਦੋਂ ਉਸ ਚੀਜ਼ ਨੂੰ ਵੇਖੇ ਹੀ ਨਹੀਂ ਕਿਸੇ ਨੇ ਤੇ ਫਿਰ ਉਹਦੀ ਵਿਕਰੀ ਘੱਟ ਹੋਊਗੀ। ਹੁਣ ਜਿਹੜੀ ਗੱਲ ਕਰਦੇ ਹੋ ਵੀ ਬਾਰ-ਬਾਰ ਜਿੰਨੇ ਜਥੇਦਾਰ ਹੈ ਜਾਂ ਕੋਈ ਹੋਰ ਕਥਾਵਾਚਕ ਹੈ, ਪ੍ਰਚਾਰਕ ਹੈ, YouTube 'ਤੇ ਹੈ, ਇੰਸਟਾਗ੍ਰਾਮ 'ਤੇ ਹੈ, ਫੇਸਬੁੱਕ 'ਤੇ ਹੈ ਜੀ, ਉਹਦੇ 4 ਲੱਖ ਬੀਬੀ ਦੇ ਫਾਲੋਅਰ ਸੀਗੇ ਜੀ, ਇੱਕ ਬੰਦਾ ਉਹਦਾ ਮਗਰ ਨਹੀਂ ਆਇਆ। ਉਹਨਾਂ ਨੇ ਕੀ ਲੈਣਾ? ਉਹਨਾਂ ਨੇ ਵੀਡੀਓ ਦੇਖੀਆਂ ਤੇ ਬੀਬੀ ਨੂੰ ਪੈਸੇ ਬਣੇ ਹੈ। ਕਦੇ ਫਾਲੋਅਰ ਨਹੀਂ ਆਉਂਦੇ ਹੁੰਦੇ। ਇਕੱਠ ਹੈ, ਭੀੜ ਹੈ, ਉਹਦੇ ਵਿੱਚ ਕਦੇ ਵੀ ਤੁਹਾਨੂੰ ਕੋਈ ਰਸਤਾ ਨਹੀਂ ਮਿਲੂਗਾ। ਭੀੜ ਦੇ ਵਿੱਚ ਕਾਮਾ ਰੌਲੀ ਹੈ। ਇਸ ਕਰਕੇ ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਆ ਸਾਡੇ ਗਿਆਨ ਵੰਡਣ ਵਾਲੇ ਹੈ, ਭਗਵੇਂ ਪਾ ਕੇ ਜਾਂ ਧਾਰਮਿਕ ਚੀਜ਼ਾਂ ਨੂੰ ਗ੍ਰਹਿਣ ਕਰਕੇ ਉਹਦੇ ਚਿੰਨ੍ਹਾਂ ਨੂੰ ਵਰਤ ਕੇ ਭਾਈ ਖੁਦ ਇਹ ਆਪ ਇਹੋ ਜਿਹੀਆਂ ਵੀਡੀਓ ਵੇਖਦੇ ਹੈ ਤੇ ਫਿਰ ਦੂਜਿਆਂ ਨੂੰ ਉਪਦੇਸ਼ ਦਿੰਦੇ ਆ। ਇਸ ਕਰਕੇ ਇਹ ਜਿੰਨੇ ਬਾਬੇ ਬੂਬੇ ਹੈ, ਸਾਰੇ ਇਹ ਕਾਮ ਵਾਸ਼ਨਾ ਦੇ ਭਰੇ ਹੋਏ ਆ। ਆਮ ਬੰਦਾ ਦਿਹਾੜੀਦਾਰ ਆ, ਉਹ ਦਿਹਾੜੀ ਲਾ ਕੇ ਆਇਆ, 500 550 ਰੁਪਈਆ ਲਿਆ ਉਹਨੇ, ਉਹਨੂੰ ਚਾਹ ਪਾਣੀ ਦਾ ਫਿਕਰ ਹੋਇਆ ਪਿਆ, ਦੁੱਧ ਪਾਣੀ ਦਾ।
ਤੇ ਇਹਨਾਂ ਨੂੰ ਬੈਠਿਆਂ ਨੂੰ ਉੱਥੇ ਖੰਜੂਰਾਂ ਆਉਂਦੀਆਂ, ਬੈਠਿਆਂ ਨੂੰ ਉੱਥੇ ਦੁੱਧ ਆਉਂਦਾ, ਬੈਠਿਆਂ ਨੂੰ ਬਦਾਮ ਆਉਂਦਾ, ਤੇ ਬਾਬਾ ਫਿਰ ਭੜਕਦਾ ਤੇ ਪਰਦੇ ਨਾਲ ਫਿਰ ਉਹ ਲੈਪਟਾਪ ਤੇ ਵੀਡੀਓ ਦੇਖ ਕੇ ਆਪਦਾ ਠਕ ਠਕਾ ਚਲਾਉਂਦਾ। ਇਸ ਕਰਕੇ ਇਸ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ, ਜਿੱਥੋਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਵੀ ਆਪਾਂ ਇਸ ਨੰਗੇਜ ਤੋਂ, ਆਪਾਂ ਇਹਨਾਂ ਫਿਲਮਾਂ ਤੋਂ, ਇਹਨਾਂ ਵੀਡੀਓ ਤੋਂ ਆਪਾਂ ਖੁਦ ਬਚੀਏ, ਆਪਣੇ ਬੱਚਿਆਂ ਨੂੰ ਦੂਰ ਰੱਖੀਏ। ਤੇ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਚੀਜ਼ਾਂ ਨੂੰ ਬੈਨ ਕਰੇ। ਮਰਨ ਨਾਲ, ਮਾਰਨ ਨਾਲ, ਲੜਾਈਆਂ ਝਗੜੇ ਕਰਨ ਨਾਲ ਕਦੇ ਵੀ ਇਹ ਚੀਜ਼ਾਂ ਬੰਦ ਨਹੀਂ ਹੁੰਦੀਆਂ। ਇੱਕ ਝੜਕਈ ਹੈ, ਉਹਨੇ ਬੱਕਰੇ ਦੋ ਮਾਰਨੇ ਆ, ਮਾਰਨੇ ਹੀ ਮਾਰਨੇ ਆ। ਤੇ ਖਰੀਦਣ ਵਾਲੇ ਉਹਦੀ ਲਾਈਨ ਤੇ ਲੱਗੇ ਖੜ੍ਹੇ ਆ। ਜਦੋਂ ਖਰੀਦਣ ਵਾਲਾ ਹੀ ਨਾ ਮਿਲਿਆ, ਉਹਦਾ ਗ੍ਰਾਹਕ ਹੀ ਨਾ ਮਿਲਿਆ, ਕਿਉਂ ਮਾਰੂਗਾ ਉਹ? ਤੁਸੀਂ ਇਹ ਨਾ ਕਹੋ ਵੀ ਝੜਕਈ ਨੇ ਬੱਕਰਾ ਮਾਰਿਆ, ਉਹਨੂੰ ਪਾਪ ਲੱਗੂਗਾ। ਭਾਈ, ਖਾਣ ਵਾਲਿਆਂ ਨੂੰ ਲੱਗੂਗਾ। ਅਸੀਂ ਤੜਕੇ ਬਾਹਰ 'ਚ ਖੜ੍ਹੇ ਹੁੰਦੇ ਹਾਂ, ਬਣਾਏਗਾ ਅੱਜ? ਮੰਗਲਵਾਰ ਨੂੰ ਨਹੀਂ ਵਿਕਦਾ, ਵੀਰਵਾਰ ਨੂੰ ਨਹੀਂ ਵਿਕਦਾ। ਕੋਈ ਬਾਬਿਆਂ ਨੂੰ ਮੰਨਦਾ, ਕੋਈ ਦੇਵੀ ਦੇਵਤੇ ਨੂੰ ਮੰਨਦਾ, ਤੇ ਦੂਜੇ ਦਿਨ ਉੱਥੇ ਲਾਈਨ ਲੱਗੀ ਖੜ੍ਹੀ ਹੁੰਦੀ ਹੈ। ਇਸ ਕਰਕੇ ਸਾਡੀ ਮੰਗ ਹੈ, ਸਮੇਂ ਦੀ ਮੰਗ ਹੈ। ਤੇ ਆਹ ਜਿਹੜੀ ਹੁਣ ਉਹ ਤਾਂ ਮਾਰਤੀ, ਨਿਹੰਗਾਂ ਨੇ ਮਾਰਤੀ ਜਾਂ ਜਿਹਨੇ ਮਾਰਤੀ, ਉਹਦੇ ਫਾਲੋਅਰ ਲੱਖ ਹੋਰ ਵੱਧ ਗਏ। ਇਹਦਾ ਮਤਲਬ ਹੋਰ ਚੱਲ ਪਿਆ ਕੰਮ। ਉਧਰੋਂ ਧਿਆਨ ਹਟਾਓ, ਲੋਕਾਂ ਨੂੰ ਉਪਦੇਸ਼ ਇਹ ਦਿਓ, ਲੋਕਾਂ ਨੂੰ ਜਾਣਕਾਰੀ ਦਿਓ, ਲੋਕਾਂ ਨੂੰ ਜਿਹੜਾ ਹੈਗਾ ਸਹੀ ਰਸਤੇ ਪਾਓ। ਕੁੱਟਣ ਮਾਰਨ ਨਾਲੋਂ, ਮਾਰ ਮਰਾਉਣ ਨਾਲੋਂ ਤੁਸੀਂ ਆਪਦੇ ਘਰ ਪੱਟ ਰਹੇ ਹੋ, ਨਵੇਂ ਮੁੰਡਿਆਂ ਨੂੰ ਮਗਰ ਲਾ ਕੇ ਉਹਨਾਂ ਨੂੰ ਗਲਤ ਰਸਤੇ ਪਾ ਰਹੇ ਹੋ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।